Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ U P S C ਦੇ ਵਿੱਚ ਜੋ ਸੈਂਟਰਲ ਆਰਮਡ ਪੁਲਿਸ ਫੋਰਸ ਦੇ ਅਸਿਸਟੈਂਟ ਕਮਾਂਡਰ ਦੇ ਐਗਜ਼ਾਮ ਆਏ ਨੇ ਆਨਲਾਈਨ ਫਾਰਮ, ਉਸ ਵਿੱਚ ਡਿਟੇਲਡ ਐਪਲੀਕੇਸ਼ਨ ਫਾਰਮ ਇਹਨਾਂ ਨੇ ਮੰਗੇ ਨੇ। ਇਸ ਵਿੱਚ ਕੁੱਲ ਪੋਸਟਾਂ ਪੰਜ ਸੌ ਛੇ ਰਹਿਣਗੀਆਂ, ਜਿਸ ਵਿੱਚ ਕਿ ਸੈਂਟਰਲ ਆਰਮਡ ਪੁਲਿਸ ਫੋਰਸ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ, ਅਸਿਸਟੈਂਟ ਕਮਾਂਡਰ ਦੇ ਐਗਜ਼ਾਮ ਹੋਊਗਾ। ਪੰਜ ਤਰ੍ਹਾਂ ਦੀਆਂ ਪੋਸਟਾਂ ਨੇ, B S F, C R P F, C I S F, I T B P ਤੇ ਐਸ ਐਸ ਬੀ। ਤੇ ਇਸ ਨੂੰ ਤੁਸੀਂ ਸ਼ਾਮ ਛੇ ਵਜੇ ਤੱਕ, ਅਠਾਰਾਂ ਅਕਤੂਬਰ ਦੀ ਸ਼ਾਮ ਛੇ ਵਜੇ ਤੱਕ ਅਪਲਾਈ ਕਰ ਸਕਦੇ ਹੋ। ਫੀਸ ਇਸ ਵਿੱਚ ਜਨਰਲ ਕੈਟੇਗਰੀ ਦੋ ਸੌ ਰੁਪਏ ਰਹਿਣ ਵਾਲੀ ਆ ਤੇ ਐਸਸੀ ਕਾਸਟ, ਐਸਟੀ ਕਾਸਟ ਤੇ ਔਰਤਾਂ ਦੇ ਲਈ ਜ਼ੀਰੋ ਫੀਸ ਇਹਨਾਂ ਨੇ ਰੱਖੀ ਗਈ ਆ। ਇਸ ਵਿੱਚ ਜੋ ਕੁਆਲੀਫਿਕੇਸ਼ਨ ਇਹਨਾਂ ਨੇ ਮੰਗੀ ਆ, ਕੈਂਡੀਡੇਟ ਕੋਲ ਇਸ ਨੂੰ ਅਪਲਾਈ ਕਰਨ ਲਈ ਕੋਈ ਵੀ ਬੈਚਲਰ ਡਿਗਰੀ ਕਿਸੇ ਵੀ ਯੂਨੀਵਰਸਿਟੀ ਦੇ ਕੋਲੋਂ ਤੁਹਾਡੀ ਪਾਸ ਕੀਤੀ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਇਸ ਪੋਸਟ ਲਈ ਐਲੀਜੀਬਲ ਹੋ, ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਏਜ ਤੁਹਾਡੀ ਇਸ ਪੋਸਟ ਨੂੰ ਅਪਲਾਈ ਕਰਨ ਲਈ ਇੱਕ ਅੱਠ ਦੋ ਹਜ਼ਾਰ ਚੌਵੀ ਤੱਕ ਘੱਟੋ ਘੱਟ ਉਮਰ ਤੁਹਾਡੀ ਵੀਹ ਸਾਲ ਤੇ ਵੱਧ ਤੋਂ ਵੱਧ ਤੁਹਾਡੀ ਉਮਰ ਪੱਚੀ ਸਾਲ ਦੀ ਹੋਣੀ ਚਾਹੀਦੀ ਆ। ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ, ਜੋ ਕਿ ਇਹਨਾਂ ਦੇ ਰੂਲਸ ਮੁਤਾਬਿਕ ਹੋਊਗੀ, ਸੋ ਉਹ ਤੁਸੀਂ ਚੈੱਕ ਕਰ ਲੈਣੀ ਆ। ਇਸ ਵਿੱਚ ਜੋ ਡਿਟੇਲਡ ਐਪਲੀਕੇਸ਼ਨ ਫਾਰਮ, ਡੈਫ ਦਾ ਫਾਰਮ ਹੋਣਾਗਾ, ਇਹੀ physical standard, physical efficiency test ਤੇ ਮੈਡੀਕਲ ਸਟੈਂਡਰਡ ਟੈਸਟ ਹੋਣ ਲਈ ਤੁਹਾਡਾ ਪਾਸ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਸੀਂ ਐਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਲੋਕਾਂ ਕੋਲ ਇਹੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀਆਂ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਵੀ ਅਪਲਾਈ ਕਰਵਾ ਸਕਦੇ ਹੋ। ਥੱਲੇ ਇਸ ਪੋਸਟ ਦੀ ਅਫੀਸ਼ੀਅਲ ਵੈਬਸਾਈਟ ਦਿੱਤੀ ਗਈ ਹੈ, ਜਿਸ ਤੇ ਤੁਸੀਂ ਜਾ ਕੇ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ ਜਾਂ ਫਿਰ ਸਾਡੇ ਕੋਲੋਂ ਅਪਲਾਈ ਕਰਵਾ ਸਕਦੇ ਹੋ। ਜੇਕਰ ਤੁਸੀਂ ਇੰਟਰਨੈਟ ਕੈਫੇ ਦਾ ਜਾਂ ਪੋਸਟਾਂ ਭਰਨ ਦਾ ਕੰਮ ਜਾਂ ਫਿਰ ਕੰਪਿਊਟਰ ਕੋਰਸ ਘਰ ਬੈਠੇ ਕਰਨਾ ਹੈ, ਤਾਂ ਸਾਡੇ ਦਿੱਤੇ ਗਏ ਨੰਬਰ ਤੇ ਜ਼ਰੂਰ ਇੱਕ ਵਾਰੀ ਸੰਪਰਕ ਕਰੋ। Thank you very much.